ਇੱਕ ਦਿਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਦੀਵਾਨ ਲੱਗਾ ਹੋਇਆ ਸੀ। ਉੱਥੇ ਇੱਕ ਨੌਨਿਧ ਨਾਮ ਦਾ ਖੱਤਰੀ ਬਹੁਤ ਸੰਗਤਾਂ ਨੂੰ ਨਾਲ ਲੈ ਕੇ ਗੁਰੂ ਜੀ ਦੇ ਦਰਸ਼ਨ ਕਰਨ ਵਾਸਤੇ ਹਾਜ਼ਰ ਹੋਇਆ। ਭੇਟਾਂ ਰੱਖ ਕੇ ਨੌਨਿਧ ਨੇ ਆਪ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਸਾਹਮਣੇ ਬੈਠ ਕੇ ਬੇਨਤੀ ਕੀਤੀ, ਪ੍ਰਭੂ ਜੀ, ਇਹ ਆਪ ਨੇ ਤੇੜ ਕੱਛ ਅਤੇ ਸਿਰ ਤੇ ਕੇਸ ਰੱਖਣ ਵਾਲਾ ਪੰਥ ਚਲਾਇਆ ਹੈ। ਇਹ ਸਿਰ ਤੇ ਕੇਸ ਤੁਸਾਂ ਕਿਸ ਵਾਸਤੇ ਰਖਵਾਏ ਹਨ? ਇਹਨਾਂ ਦਾ ਕੀ ਲਾਭ ਹੈ? ਗੁਰੂ ਜੀ ਨੇ ਕਿਹਾ ਕਿ ਤੂੰ ਜੇ ਆਪਣੀ ਸਾਰੀ ਉਮਰ ਵੇਦ ਸ਼ਾਸਤਰ ਪੜ੍ਹਨ ਸੁਣਨ ਵਿੱਚ ਬਤੀਤ ਕੀਤੀ ਹੈ, ਇਹ ਗੱਲ ਤੂੰ ਉੱਥੋਂ ਸਮਝਣੀ ਹੈ ਕਿ ਨਹੀਂ? ਇਹ ਕੇਸ ਆਦਿਕ ਧਰਮ ਦੀ ਰੱਖਿਆ ਵਾਸਤੇ ਬਹੁਤ ਚੰਗੇ ਹਨ। ਇਹ ਬ੍ਰਹਮਾ ਦੇ ਪੁੱਤਰ ਸਨਕਾਦਿਕਾ ਤੋਂ ਚਲੇ ਆ ਰਹੇ ਹਨ। ਭਾਰਤ ਖੰਡ ਵਿੱਚ ਕੇਸ ਰੱਖਣੇ ਬਹੁਤ ਜ਼ਰੂਰੀ ਹਨ। ਨੌਨਿਧ ਨੇ ਕਿਹਾ, ਮਹਾਰਾਜ ਜੀ, ਆਪ ਜੀ ਠੀਕ ਫਰਮਾਉਂਦੇ ਹੋ। ਪਹਿਲਾਂ ਸਭ ਕੋਈ ਕੇਸਾਂ ਧਾਰੀ ਹੁੰਦਾ ਸੀ, ਪਰ ਹੁਣ ਉਹ ਸਮਾਂ ਨਹੀਂ ਰਹਿ ਗਿਆ। ਗੁਰੂ ਜੀ ਨੇ ਕਿਹਾ, ਸੂਰਜ, ਚੰਦ, ਤਾਰੇ, ਹਵਾ, ਪੌਣ, ਪਾਣੀ, ਅਗਨੀ, ਪ੍ਰਿਥਵੀ ਸਭ ਉਹੀ ਹਨ ਜੋ ਪਹਿਲਾਂ ਸਨ। ਫਿਰ ਸਮੇਂ ਵਿੱਚ ਕੀ ਦੋਸ਼ ਹੈ? ਦੋਸ਼ ਆਪਣੇ ਵਿੱਚ ਹੈ। ਜੇ ਕੇਸ ਰੱਖਣ ਦੀ ਸਮਰੱਥਾ ਨਹੀਂ ਰੱਖਦੇ ਤੇ ਸਮੇਂ ਨੂੰ ਕੀ ਦੋਸ਼ ਦਿੰਦੇ ਹੋ? ਗੁਰੂ ਜੀ ਨੇ ਕਿਹਾ, ਇਹ ਸਿਰ ਦੇ ਕੇਸ ਮੁੰਨਣ ਦੀ ਗੱਲ ਕਿੱਥੋਂ ਚੱਲੀ ਹੈ? ਸੁਣੋ, ਪਰਸਰਾਮ ਜਮਦਗਨ ਰਿਖੀ ਦਾ ਪੁੱਤਰ ਬੜਾ ਬਲਵਾਨ ਹੋਇਆ ਹੈ। ਉਸਨੇ ਯੁੱਧ ਕਰਕੇ ਸਾਰੇ ਖੱਤਰੀ ਰਾਜੇ ਜਿੱਤ ਲਏ ਅਤੇ ਆਪਣੀ ਜਿੱਤ ਦੀ ਨਿਸ਼ਾਨੀ ਵਜੋਂ ਉਹਨਾਂ ਹਾਰੇ ਹੋਏ ਖੱਤਰੀਆਂ ਦੇ ਸਿਰ ਮੁੰਨ ਦਿੱਤੇ ਕਿ ਇਹ ਜਪ ਤਪ ਸਾਧਨਾ ਕਰਕੇ ਫਿਰ ਪ੍ਰਤਾਪਵਾਨ ਨਾ ਹੋ ਜਾਣ। ਫਿਰ ਕਲਯੁਗ ਵਿੱਚ ਨੰਦ ਸੰਗਿਆ ਦੇ ਰਾਜੇ ਹੋਏ। ਉਹਨਾਂ ਨੇ ਵਿਚਾਰਿਆ ਕਿ ਇਹ ਕੇਸਾਂ ਧਾਰੀ ਬ੍ਰਾਹਮਣ ਜਪ ਤਪ ਕਰਕੇ ਸਾਡਾ ਰਾਜ ਨਸ਼ਟ ਕਰ ਦੇਣਗੇ। ਇਸ ਕਰਕੇ ਉਸਨੇ ਸਭ ਬ੍ਰਾਹਮਣਾਂ ਦੇ ਸਿਰ ਮੁਨਵਾ ਦਿੱਤੇ ਅਤੇ ਕਈ ਬ੍ਰਾਹਮਣਾਂ ਨੂੰ ਲਾਲਚ ਦੇ ਕੇ ਉਸਨੇ ਮਰਨੇ ਪਰਨੇ ਦੇ ਬਹਾਨੇ ਮੁੰਨਣ ਦਾ ਬਹੁਤ ਪ੍ਰਚਾਰ ਕਰਾਇਆ, ਜਿਸ ਤੋਂ ਇਹ ਸਿਰ ਮੁੰਨਣ ਦੀ ਰੀਤੀ ਦੇਖਾ ਦੇਖੀ ਆਮ ਪ੍ਰਚਲਿਤ ਹੋ ਗਈ। ਹੇ ਨੌਨਿਧ, ਸਾਰੇ ਸਰੀਰ ਦੇ ਅੰਗਾਂ ਵਿੱਚੋਂ ਸਿਰ ਉੱਤਮ ਹੈ। ਇਸ ਉੱਤੇ ਪ੍ਰਮਾਤਮਾ ਨੇ ਕੇਸ ਪੈਦਾ ਕੀਤੇ ਹਨ, ਜਿਸ ਨਾਲ ਇਸਤਰੀ ਪੁਰਸ਼ ਦਾ ਬਹੁਤ ਸੁੰਦਰ ਰੂਪ ਹੋ ਜਾਂਦਾ ਹੈ। ਇਹਨਾਂ ਨੂੰ ਜਿਹੜਾ ਵਿਚਾਰਹੀਣ ਪੁਰਸ਼ ਮਨਾਉਂਦਾ ਹੈ, ਉਹਨਾਂ ਦੀ ਧਰਮ ਦੀ ਚੰਗਿਆਈ ਨਾਸ਼ ਹੋ ਜਾਂਦੀ ਹੈ। ਨੌਨਿਧ ਖੱਤਰੀ ਨੇ ਗੁਰੂ ਜੀ ਦੇ ਇਹ ਸੱਚੇ ਬਚਨ ਸੁਣ ਕੇ ਆਪ ਜੀ ਨੂੰ ਨਮਸਕਾਰ ਕੀਤੀ ਅਤੇ ਧੰਨ ਧੰਨ ਆਖਦਾ ਹੋਇਆ ਘਰ ਨੂੰ ਚਲਾ ਗਿਆ। ਆਗਰੇ ਵਿੱਚ ਗੁਰੂ ਜੀ ਦਾ ਬਾਗ ਵਿੱਚ ਡੇਰਾ ਸੀ, ਜਿੱਥੇ ਰੋਜ਼ ਦੀਵਾਨ ਲੱਗਦੇ ਅਤੇ ਦਰਸ਼ਨ ਕਰਨ ਵਾਸਤੇ ਹਜ਼ਾਰਾਂ ਸੰਗਤਾਂ ਆਉਂਦੀਆਂ। ਬਰਸਾਤ ਦੀ ਰੁੱਤ ਸੀ। ਬਾਗ ਸੁੰਦਰ ਫਲਾਂ ਅਤੇ ਫੁੱਲਾਂ ਨਾਲ ਭਰਪੂਰ ਸੀ। ਧਰਤੀ ਮੀਂਹ ਪੈਣ ਕਰਕੇ ਹਰੀ ਭਰੀ ਸੀ। ਜਮਨਾ ਪਾਣੀ ਨਾਲ ਭਰ ਕੇ ਤੇਜ਼ ਚੱਲ ਰਹੀ ਸੀ। ਸਤਿਗੁਰੂ ਜੀ ਇੱਥੇ ਚਮਾਸਾ ਕੱਟ ਰਹੇ ਸਨ ਅਤੇ ਆਪਣੇ ਸ਼ੁਭ ਉਪਦੇਸ਼ਾਂ ਨਾਲ ਸਿੱਖ ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ। ਇਸ ਤਰ੍ਹਾਂ ਆਪ ਜੀ ਨੇ ਨੌਨਿਧ ਖੱਤਰੀ ਨੂੰ ਕੇਸਾਂ ਦੀ ਮਹੱਤਤਾ ਦੱਸੀ। ਉਸਨੇ ਆਪਣੇ ਇਲਾਕੇ ਵਿੱਚ ਜਾ ਕੇ ਸਿੱਖੀ ਦਾ ਬਹੁਤ ਪ੍ਰਚਾਰ ਕੀਤਾ ਅਤੇ ਬਹੁਤ ਸਾਰੀਆਂ ਸੰਗਤਾਂ ਦੇ ਕੇਸ ਰਖਵਾਏ। ਜਿਸ ਵੀ ਧਰਮ ਦਾ ਵਿਅਕਤੀ ਗੁਰੂ ਜੀ ਕੋਲ ਆਉਂਦਾ ਸੀ, ਗੁਰੂ ਜੀ ਉਸੇ ਧਰਮ ਦੀ ਉਦਾਹਰਣ ਦੇ ਕੇ ਸਮਝਾਉਂਦੇ ਸਨ। ਆਪ ਜੀ ਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇੱਕ ਵਾਰ ਸਤਨਾਮ ਸ਼੍ਰੀ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਇਤਿਹਾਸਕ ਵੀਡੀਓ ਸੁਣਨ ਵਾਸਤੇ ਆਪ ਜੀ ਸਾਡੇ ਪੇਜ ਨੂੰ ਫੋਲੋ ਕਰ ਲੈਣਾ।